ਦੇਖੀ ਫਿਰ ਗੋਲ ਹੈ ਸਾਰਾ ਤੇ ਘਾਟ ਨਹੀਂ।
ਗਾਂ ਤੋਰੀ ਬਾਬਾ ਲੰਬਾ।
ਲੰਬਾ ਦੋ ਲਿਖਾ ਖਾਲਸਾ।
ਬਾਈ ਬਾਰੇ ਪੜੇ
ਬਾਬਾ ਲਿਆ ਬਸ। ਵਧੀਆ ਵਧੀਆ। ਕੰਨ ਫੜ ਕੰਨ।
ਸਹੀ ਗੱਲ।
ਉਹ ਬਾਬਾ ਕੋਈ ਨਹੀਂ ਤੋਰਨਾ ਆਇਆ, ਪਰੇ ਨੂੰ ਕਰ ਬੱਕਰੇ ਨੂੰ ਸਿੱਧਾ ਤੇ ਪਵਾਈਏ ਗਿੱਧਾ, ਪਰੇ ਨੂੰ ਹੋ।
ਦਵਾ ਦੇ ਗੇੜਾ। ਠੀਕ ਹੈ ਗੱਲ। ਖਾਲਸਾ ਤੇਰਾ ਵੀ ਅੱਲਾ ਬੜਾ।
ਬਹੁਤ ਅੱਛਾ ਹੈ। ਐ ਤੋਰਿਆ ਕਰਦੇ ਨੇ ਤਾਂ ਸਿੰਘ ਸੂਰਮੇ ਘੋੜੇ ਤੋਰੇ ਨੇ ਕਦੇ?
ਓਏ ਆਹ ਕੰਡ ਵਾ ਥੋੜੇ।
ਤੋਰੇ ਨਹੀਂ ਤਾਂ ਘੋੜਾ ਮੈਂ ਬੋਤੇ ਤੋਰੇ ਨੇ, ਝਾਂਜਰਾਂ ਪਾ ਕੇ, ਕਾਠੀਆਂ ਪਾ ਕੇ, ਉੱਤੇ ਚੜ ਕੇ। ਕਿਉਂ ਜੀ? ਜਿਹਨੇ ਉੱਠ ਕੱਢਤਾ ਉਦੋਂ ਦੀ ਕੋਈ ਗੱਲ ਨਹੀਂ, ਅਸੀਂ ਉੱਠ ਕੱਢੇ ਨੇ ਸਵਾਰੀ ਵਾਲੇ। ਹਾਂ ਨਾ ਬਈ, ਖੀਰਾ ਬੱਚਾ ਇਹ ਤੇ ਓਕੇ ਦੀ ਰਿਪੋਰਟ ਹੈ, ਕੋਈ ਨਹੀਂ ਇਹਦੇ ਚ ਖੋਟ ਹੈ। ਤੇ ਹੁਣ ਮੁੱਲ ਪੁੱਛਣ ਦੀ ਇਹ ਟੋਟ ਹੈ। ਆ ਜਾ ਬਾਬੇ ਉਰੇ।
ਮੇਰੇ ਤਾਂ ਆਪ ਜੇ ਗੋਡੇ ਲੋਟ ਨਹੀਂ ਨਾ ਹੋਏ ਤੇ ਹੁਣ ਆਪ ਹੌਲੀ ਤੁਰੇ ਤੇ।
ਗੋਡੇ ਦਾ ਤੂੰ
ਇਹ ਬੱਕਰਾ ਤੋਂ ਬੱਕਰੇ ਨੂੰ ਲੈ ਕੇ ਕਿੱਥੋਂ ਰੋਜ਼ ਉਤਰੇ ਤਾਂ ਆਪਣੇ ਨਹੀਂ ਆਂਦਾ।
ਤੁਰੇ ਤੇ ਤੂੰ ਆਪ ਤੋਂ ਨਹੀਂ ਜਾਂਦਾ।
ਹਾਂ, ਮੈਂ ਤਾਂ ਪਹਿਲਾਂ ਕਿਹਾ ਬੱਕਰੇ ਨੂੰ ਕਿੱਥੋਂ ਤੋਰ ਲੂ।
ਉੱਥੇ ਆ।
ਇਹ ਰਾਜੂ ਹੈਗਾ ਤੋਰਨ ਵਾਲਾ।
ਹਾਂ ਨਹੀਂ, ਸਿੰਘ ਸੂਰਮੇ ਤਾਂ ਨਜ਼ਰ ਨਹੀਂ ਆਉਂਦੇ ਹੁੰਦੇ। ਗੀਤ ਨਹੀਂ ਗਾਇਆ ਸੀ ਮਾਨਕ ਨੇ, ਕਹਿੰਦਾ ਸਿੰਘ ਸੂਰਮੇ ਨਜ਼ਰ ਨਹੀਂ ਆਉਂਦੇ, ਪਿੱਛੇ ਰਹਿ ਗਈ ਧੂੜ ਉੱਡਦੀ। ਹਾਂ ਕਿਉਂ ਜੀ?
ਠੀਕ ਹੈ ਜੀ।
ਸਿੰਘ ਸੂਰਮੇ ਹੋ ਤੁਸੀਂ ਤਾਂ ਬਾਬੇ ਸਿੰਘ ਸੂਰਮੇ ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਨੇ, ਜਿਉਂਦੀਆਂ ਰਹਿਣ। ਇਹਨਾਂ ਦੀਆਂ ਕੁਰਬਾਨੀਆਂ ਭਾਈ ਕਰੀਆਂ ਹੋਈਆਂ ਨੇ, ਅਸੀਂ ਇਹਨਾਂ ਦੀ ਦੇਣ ਨਹੀਂ ਦੇ ਸਕਦੇ, ਤਾਂ ਹੀ ਉਰੇ ਬੈਠੇ ਆਪਾਂ।
ਹਾਂਜੀ ਹਾਂਜੀ।
ਧੰਨਵਾਦ ਬਾਬਿਆਂ ਦਾ, ਗੁਰੂ ਦੀ ਨਾਨਕ ਦੀ ਲਾਡਲੀ ਫੌਜ ਹੈ। ਹਾਂਜੀ ਦੱਸੋ ਕੀ ਮੰਗਦੇ ਹੋ?
ਮੈਂ ਤਾਂ 1700 ਦੱਸਿਆ।
ਨਾ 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 ਨਾ, ਨਹੀਂ ਨਹੀਂ, ਮੁੰਡੇ ਨੇ ਰੱਖਣਾ, ਨਵਾਂ ਫਾਰਮ ਪਾਇਆ ਵਿਚਾਰੇ ਨੇ, ਆ ਬਾਈ ਨੇ, ਸੇਠ ਨੇ।
ਜੇ ਕੋਈ ਬਾਹਲਾ ਮੰਗਿਆ ਹੋਵੇ ਫੇਰ ਕਹੇ ਚੀਜ਼ ਹੀ ਤੇ ਮੈਂ ਰਾਜੂ ਹੁਣ ਰੋਜ਼ ਸੌਦੇ ਕਰਾਉਣਾ।
ਬਾਹਲਾ ਹੀ ਹੈ ਫਿਰ, ਐਵੇਂ ਵੇਚਣ ਵਾਲੀ ਗੱਲ ਕਰਿਆ ਕਰੋ। ਹੱਥ ਨੂੰ ਲੱਖ ਮੰਗੀ ਜਾਂਦੇ ਹੋ, ਧੜਕੀ ਹੱਥ ਨੂੰ 1500 ਦਾ ਦੇ ਜਾਣੇ, ਉਹ ਗੱਲਾਂ ਨਾ ਕਰੋ।
ਅਰਸ ਤੂੰ ਦੱਸ ਦੇ ਫਿਰ।
ਮੈਂ ਤਾਂ ਤੈਨੂੰ ਪੱਕੀ ਦੱਸੂਗਾ, ਆਪੇ ਦੱਸੂ, ਪੁੱਛਣਾ ਉਹਨਾਂ ਤੋਂ ਵੀ ਨਹੀਂ।
ਦੱਸ ਦੱਸ ਦੇ ਫਿਰ। ਦੱਸ।
ਕਿਉਂ ਵੀ ਮਾਰਦਾ ਨਿਸ਼ਾਨਾ ਹੈ? ਮਾਲ ਦਾ ਮੁੱਲ ਲਾ ਦਾਂ ਪੂਰਾ 12,000 ਦਾ ਦਿੰਨੇ, ਘੱਟ ਨਹੀਂ ਹੈਗਾ।
ਨਹੀਂ, ਘੱਟ ਹੈ।
ਤਾਈਓ ਇੰਨਾ ਇਕੱਠ ਨਹੀਂ ਹੈਗਾ।
200 ਰੁਪਇਆ ਮੈਂ ਵੀ ਲਊਂ, ਬੱਚੇ ਚੋਂ ਲੈਣਾ, ਪਿੱਛੋਂ ਵਾਲਾ ਝੁੱਗਾ ਚੱਕ ਜਾਂਦਾ।
ਉਹ ਨਹੀਂ ਨਹੀਂ ਨਹੀਂ, ਉਹ ਮੈਨੂੰ ਪਤਾ ਹੀ ਹੈ ਯਾਰ, ਉਹਦਾ ਤੇਰਾ ਦੇਣਾ ਜਿਹੜਾ ਬਣਦਾ ਪਿਆ ਉਹਦਾ ਤੈਨੂੰ ਦੇਵਾਂਗੇ।
ਹਾਂ ਪਰਸੋਂ ਧਨੌਲੇ ਵੀ ਕਰਤੀ, ਕਹਿੰਦਾ ਮੈਂ ਤਾਂ ਦਿੰਦਾ ਹੀ ਨਹੀਂ।
ਹੁਣ ਤੂੰ ਮੱਥਾ ਮਾਰੀ ਜਾਂਦਾ ਹੈ।
ਕਹਿੰਦਾ ਵੀ ਕੱਲ ਕਹਿੰਦਾ ਮੈਂ ਦਿੰਦਾ, ਮੇਰੇ ਨਾਲ ਕਿਹੜਾ ਕਰੇ ਤੇ। ਮੈਂ ਬਾਈ ਬਸ ਰੌਲਾ ਨਾ ਪਾ, ਭੱਜ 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 ਉੜ ਜਾ, ਮਹਾ ਮੈਂ ਲੈਂਦਾ ਵੀ ਨਹੀਂ, ਆਪੇ ਤੈਨੂੰ ਸਰਾਫ ਲੱਗ ਜੂ ਸਾਡਾ।
ਨਹੀਂ ਨਹੀਂ ਨਹੀਂ, ਉਹ ਤੇਰਾ ਦੇਣਾ ਦੇਣਾ ਯਾਰ ਤੇ ਰਹਿ ਗਿਆ, ਉਹ ਚਿੰਤਾ ਕਰ ਹੁਣ। ਨਹੀਂ ਨਹੀਂ,
ਹਾਂ ਦੱਸ।
ਘੱਟ।
ਕੋਈ ਘੱਟ ਨਹੀਂ ਮੇਰੇ, ਤੂੰ ਸਾਈ ਕੱਢ ਗਿਆ।
ਕਦੇ ਤੇਰਾ ਮਾਲ ਨਹੀਂ ਵੇਚਿਆ, ਅੱਜ ਪਹਿਲੀ ਵਾਰ ਮਾਲ ਵੇਚਿਆ।
ਦਵਾਈ ਤਾਂ ਹੈਗੇ ਮੈਨੂੰ ਬੱਕਰੀਆਂ ਦੇ ਦਵਾਈਆਂ ਦੋ ਤਿੰਨ ਮਿਲ ਗਈਆਂ।
ਤੇ ਦਵਾਉਣੇ ਦੀ ਪੈਸੇ ਬਾਬਾ ਸਾਡੇ ਭਾ ਦੇ ਤੁਸੀਂ ਰੱਬ ਹੋ। ਅੱਛਾ ਤੁਹਾਡੀ ਜੋਤ ਲਾ ਕੇ ਆਉਂਦੇ ਆ ਵੀ ਵੇਚਣ ਵਾਲਾ ਵੀ ਮਿਲੇ, ਲੈਣ ਖਰੀਦਣ ਵਾਲਾ ਵੀ ਮਿਲੇ।
ਦੇਖਿਓ
ਅੱਛਾ ਤੁਹਾਡੀ ਸੁੱਖ ਮੰਗਦੇ ਆ। ਕਿਉਂ ਜੀ? ਹੁਣ ਬਹੁਤੀਆਂ ਗੱਲਾਂ ਨਾ ਕਰੀ, ਬੱਕਰਾ ਦੇ ਦੇ 12,500, ਬਸ ਚੁੱਪ ਕਰ।
ਮੈਂ ਤੁਹਾਨੂੰ ਕੀ ਦੱਸ ਦਿਆਂ, 14,000 ਦਾ ਬੱਕਰਾ ਹਾਂ ਨਾ ਹੈ।
ਹਾਂ ਖੋਲ ਦੇ ਵਾਹਿਗੁਰੂ, ਖੋਲ ਦੇ ਬਾਰੀ ਖੋਲ ਕੇ।
ਬਸ 14,000 ਦਾ ਦੱਸਤਾ ਤੈਨੂੰ, ਹਾਂ ਨਾ ਹੀ ਹੈ।
ਸਹੀ ਹੈ।
ਬੱਕਰਾ ਵੀ ਚੀਜ਼ ਬਹੁਤ ਸੋਹਣੀ ਹੈ ਨਾ, ਚੀਜ਼ ਬਣਨ ਵਾਲੀ ਹੈ।
ਤੋੜ ਕੇ ਲਾ ਦਾ।
ਚਲੋ ਜੀ।
ਖੀਰਾ ਹੀ ਹੈ ਨਾ, ਬੱਚਾ ਹੀ ਹੈ।
ਮੈਂ ਇੱਕ ਗੱਲ ਦੱਸਾਂ, ਤੀਰ ਦਾ ਨਿਸ਼ਾਨਾ ਮਾਰ ਕੇ ਮਾਰੇ ਨਾ ਦਵਾਂ ਇਹਨੂੰ, ਜੇ ਭੱਜ ਗਿਆ ਤਾਂ ਜਿਉਂਦਾ ਰਹਿ ਗਿਆ। ਉਹ ਸਾਧ ਦਾ ਚੇਲਾ ਨਹੀਂ ਕਰ ਦੂੰ ਇਹਨੂੰ ਘਰੋਂ ਬਾਹਰੋਂ ਵਿਹਲਾ।
ਖੋਲਾ ਸਾਰੀ ਫਿਰ ਬਿੱਲ।
ਤੇ ਅੱਜ ਵੇਚ ਦੇਣੇ ਨੇ।
ਚੰਗਾ
ਚੱਕੋ 13,000 ਦਾ ਭੱਜ ਫੜਾ ਬਾਬਾ।
ਚੱਲ ਠੀਕ ਹੈ ਯਾਰ, ਲੈ ਜਾ।
ਆ ਲੈ ਕਰਤਾ ਵਿਹਲਾ ਮੁੰਨ ਤਾਂ ਚੇਲਾ।
ਨਹੀਂ ਠੀਕ ਹੈ।
ਬਾਈ ਗੁੱਸਾ ਨਾ ਕਰੀ ਕਿਤੇ, ਕਹਿੰਦੇ ਹੋਰੇ ਤਰ੍ਹਾਂ ਕਰਤਾ ਕਰੋ ਬਾਹਰੋਂ ਵੇਲਾ।
ਨਹੀਂ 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 ਨਹੀਂ, ਉਹ ਨਹੀਂ ਗੁੱਸਾ ਬਾਤ ਤੇਰੇ ਰੋਜ਼ ਬਾਹਰ ਗੁੱਸਾ ਬਾਤ।
ਮੈਨੂੰ ਤਾਂ ਨਾ ਆ ਜਾਂਦੀ ਐ ਪਬਲਿਕ, ਗੁੱਸਾ ਨਾ ਕਰੀ ਮੇਰੀ ਗੱਲ ਦਾ।
ਨਹੀਂ ਨਹੀਂ ਲੈ ਜਾ, ਕਰੇ ਬਾਈਆਂ ਨੂੰ ਵਾਧਾ, ਕੋਈ ਗੱਲ ਨਹੀਂ।
ਲੈ ਬਾਈ ਪਾ ਝੋਲੀ ਚ ਰੱਸਾ, ਪਾ ਝੋਲੀ ਚ ਰੱਸਾ।
ਪਾ ਪਾ ਬਾਬਾ ਲੈ ਮੈਨੂੰ ਪਾ ਦੇ ਬਾਈ ਜੋੜੀ ਚੱਲ।
ਤੂੰ ਪਾ ਯਾਰ, ਕਹੇਗਾ ਧੱਕੇ ਨਾ ਫੜਾਤਾ ਵੀ ਤੈਨੂੰ ਰੱਬ ਵਾਧਾ ਕਰੇ ਸਰਪੰਚ ਨੂੰ। ਕਿਉਂ ਸਰਪੰਚ ਠੀਕ ਹੈ? ਫੜਾ ਤਾਂ ਅੱਜ ਤੋਂ ਵੋਟਾਂ 'ਚ ਲੜਨ ਨੂੰ ਫਿਰਦਾ ਹੈ, ਕਰਦੀ ਪੱਕੀ ਪੁੱਛਾ ਪੂਰੀ ਕਣ ਕੱਢਤੇ ਤੇਰੇ ਪੱਕੇ।
ਆ ਫਿਰ ਤਾਂ ਸਰਪੰਚ ਚਲਾ ਦੇ ਹੁਣ, ਤੂੰ ਸਰਪੰਚ ਹੀ ਚੱਲਣ ਦੇ ਫਿਰ।
ਆ ਹੁਣ ਮੂਹਰੇ ਇਲੈਕਸ਼ਨ ਆਉਣ ਵਾਲੇ ਨੇ, ਇੰਟਰਵਿਊ ਇਹਦੀ ਮੈਂ ਕਰੂੰ ਪਿੰਡ 'ਚ ਆ ਕੇ, ਮੈਨੂੰ ਕੀ ਇੰਟਰਵਿਊ ਮੈਂ ਕਰੂੰ ਇਹਦੀ।
ਠੀਕ ਹੈ ਠੀਕ ਹੈ।
ਬੇਲੀਓ ਵੀਰੇ, ਸਰਪੰਚ ਵਿੱਚ ਹੈਗਾ, ਸਰਪੰਚ ਦਾ ਝੋਲੀ ਚ ਪਾ
ਬਾਈ ਵਧੀਆ ਬੱਚਾ, ਮਹਿੰਗਾ ਤਾਂ ਨਹੀਂ ਕਿਤੇ। ਐ ਨਾ ਕਦੀ ਗੱਲਬਾਤ ਕਰੀ ਹੋਈ ਤੇ ਮੈਂ ਤਾਂ ਵਿਚਾਰ ਨੂੰ ਇਹਨੂੰ ਜਾਣਦਾ ਵੀ ਨਹੀਂ, ਤੈਨੂੰ ਵੀ ਨਹੀਂ ਜਾਣਦਾ। ਉਰੇ ਤੁਰਤ ਫੁਰਤ ਗੱਲਬਾਤ ਹੋਈ ਹੈ, ਜੈਸੀ ਵੀ ਹੋਈ ਹੈ। ਪਸੰਦ ਹੈ ਲੈ ਜਾ, ਨਹੀਂ ਹਜੇ ਵੀ ਅਗਲੇ ਦੇ ਲਵੇ।
ਨਹੀਂ ਨਹੀਂ ਪਸੰਦ ਆ ਲੋੜ ਨਹੀਂ, ਕੋਈ ਗੱਲ ਨਹੀਂ।
ਹਾਂ ਨਹੀਂ ਸਾਈ ਵਾਪਸ ਹੈ, ਬੰਦੇ ਹਜੇ ਠੱਗ ਨਹੀਂ ਚੋਰ ਨਹੀਂ, ਰੋਜ਼ ਮਿਲਣਗੇ ਨਾਲ ਨੇ ਮੰਡੀਆਂ 'ਚ। ਕਿਉਂ ਜੀ? ਹਾਂ ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਬਸ ਫਿਰ ਹੁਣ 7 ਵਾਰੀ ਕਹਤਾ ਤਾਂ ਵੀਡੀਓ ਦੇ ਵਿੱਚ ਬਾਈ ਮੈਂ ਆਪਦੇ ਕਸੂਰ 'ਚ ਨਹੀਂ ਆਉਣਾ।
ਨਹੀਂ ਇਹ ਤਾਂ ਕਿਹੜਾ 7 ਵਾਰੀ ਕਹਾਉਣਾ ਹੁੰਦਾ ਹੈ। ਹੈ ਗੂਗਲ ਪੇ ਨਹੀਂ, ਨਗਦੀ ਚੱਲੂ।
ਨਗਦੇ ਦਵਾਵਾਂਗੇ ਛੋਟੇ ਭਾਈ, ਡਰਨਾ ਰੱਬ ਤੈਨੂੰ ਵਾਧਾ ਕਰੇ।
ਹਾਂ
ਪਾ ਗੱਡੀ ਚਰਨੇ ਵਾਲੀ ਚ ਇਹਨੂੰ ਵੀ ਮੇਲਾ ਦੇਖ ਕੇ ਜਾਇਓ। ਚਲੋ ਦੋ ਜਣੇ ਚਲੋ
ਇਹ ਵੇਚੂਗਾ।
ਉਰੇ ਉਰੇ ਭਾਈ। ਮੈਂ ਜ਼ਿੰਮੇਦਾਰ ਨਹੀਂ ਆਪਦੀ ਦੀ। ਕਿਉਂ ਵੀ ਤੇਰੇ ਮੈਂ ਤਾਂ ਦਵਾ ਤਾਂ ਆਪਦੀ ਲਿਖਾਈ ਕਰਾ ਲਓ।
ਹਾਂਜੀ
ਬਾਹਰ ਤੋਂ ਚੱਕ ਕੇ ਦੋ ਮੁੰਡੇ ਮੂਹਰੀਆਂ ਲੱਤਾਂ ਚੱਕ ਕੇ ਬਾੜੋ ਪਹਿਲਾਂ, ਲੱਤ ਨਾ ਤੋੜ ਦਿਓ, ਲੱਦਣ ਸਿੱਖੋ। ਹਾਂ
ਫੱਟਾ ਲਾ ਲਿਓ, ਫੱਟਾ ਪਹਿਲਾਂ।
ਮੈਂ ਲਿਖਣਾ ਸਭ
ਫੱਟਾ ਲਾ ਲਓ ਯਾਰ।
ਠੀਕ ਹੈ। ਇਹ ਤਾਂ ਸਹੀ ਹੈ, ਬਾਅਦ ਬਾਅਦ ਦੇਵਾਂਗੇ ਕੋਈ ਨਹੀਂ।
ਓਏ ਮੂਹਰੀਆਂ ਲੱਤਾਂ ਚੱਕ ਕੇ ਵਿੱਚ ਵਾੜ ਦੇ ਇਹਨੂੰ ਬੱਕਰੇ ਨੂੰ। ਆ ਗੱਡੀ 'ਚ, ਗੱਡੀ 'ਚ। ਓਏ ਗੁਰੂਆ ਆ ਫੱਟਾ ਕੱਢ ਲੈ।
ਦੇਖੋ ਜੀ।
ਲੈ ਬਾਈ ਆ ਜਾ।
ਫੜ ਓਏ ਮੇਮਣਾ, ਚੱਕ ਕੇ ਗੱਡੀ 'ਚ ਵੜ।
ਪੈਣ ਲੱਗ ਗਿਆ। ਤੂੰ ਕਿੱਧਰ ਰਹਿ ਗਿਆ?
ਬੋਝ ਕੇ, ਬੋਝ ਕੇ, ਲੱਤ ਨਾ ਤੋੜਦੀ ਓਏ, ਲੱਤ ਨਾ ਤੋੜਦੀ ਬਾਈ।
ਸੇਵੀਆਂ ਤੇਰੀ ਪੂਰੀ ਕਰ ਲੈਣੇ। ਫਾਇਦਾ ਹੋਰ ਵੀ
ਮੂਹਰੇ ਲੱਤਾਂ ਤਾਂ ਧਾਰ ਗੱਡੀ ਦੇ ਵਿੱਚ ਖੋਜ ਕੇ ਸੱਟਾਂ। ਬੱਚਾ ਪ੍ਰੇਮ ਨਾਲ ਪਾਲਿਆ ਅਗਲੇ ਦਾ। ਹੁਣ ਪਾ ਦੇ।
ਪੈਣ ਲੱਗ ਗਿਆ ਉੱਤੇ।
ਆਜੋ ਬਾਈ, ਪੈਸੇ ਦੇ ਦੀਏ।
ਕਿੰਨੇ ਨੋਟਾਂ ਦਾ?
ਨਜ਼ਰ
5 ਨੋਟ ਦੇ ਦਾਂਗੇ।
ਆਈ ਛੱਡ ਦੇ ਥੱਲੇ, ਸਾਰੀਆਂ ਚੁੱਕ ਕੇ ਵਿੱਚ ਮਾਰ।
ਬੰਦ ਜਦੋਂ ਆਇਆ ਉਦੋਂ ਚਲਾ।
9774 ਜੀ। ਨਾ ਬਸ ਨਹੀਂ ਭੇਜਦਾ ਵੀ ਜੇ ਨੋਟ ਵਧੀਆ ਨੇ ਕੰਮ ਆਉਣਗੇ।
ਚੱਲ ਕੋਈ ਨਹੀਂ, ਚੱਲਣ ਦੇ, ਚੱਲਣ। ਪੰਜ ਕਰ ਲਿਆ ਕਰੋ।
ਮੈਂ ਕਿਹਾ ਚਿੰਤਾ ਨਾ ਮੰਨ। 1000,
ਹਾਂਜੀ।
2000, 3, 4, 5, 5, 6।
ਦੋ ਜੁੜੇ, ਦੋ ਦੋ ਦੋ
ਛੇਪੇ ਹੋਏ ਨੇ।
ਦੋ ਹੈ।
ਦੋ ਹੈ।
ਹਾਂ, ਮੈਂ ਦੇਖ ਲਿਓ ਉਹਦੀ ਪਿੱਛੇ ਪਏ ਹੋਏ ਨੇ। ਗਲਤ ਕੰਮ ਕਦੇ ਨਹੀਂ ਕਰਨਾ ਬਈ। ਕਿਆ ਹੋ ਗਈ?
ਕਿੰਨੇ ਹੋਏ ਸੀ?
6, 7 ਹੋ ਗਏ, 7 ਹੋ ਗਏ।
ਸੱਤ, ਸੱਤ, ਸੱਤ ਹੋ ਗਏ, ਸੱਤ।
ਦੁਬਾਰੇ ਗਣ ਹੋ ਗਈ 7। ਭੁਲੇਖਾ ਪੈ ਸਕਦਾ ਬਾਈ।
ਉਹ ਜੁੜੇ ਜਾਓ ਯਾਰ।
ਨਾ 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 ਨਾ।
ਇਹ ਨੋਟ ਹੀ ਐਵੇਂ ਦੇ ਭੁਲੇਖੇ ਵਾਲੇ ਆ।
ਹਾਂ ਜੀ ਹਾਂ।
4, 5, 6, 7, 8, 9, 11, 12, 13, 14, 16, 17, 18, 20, 22, 23, 24, 25, 26, 27, 28, 29, 30, 31, 32, 33, 34,
ਵੀਰੇ ਹਟੇ ਮਾੜਾ ਪਿੱਛੇ ਯਾਰ।
7, 6,
ਸੱਤ ਹੋ ਗਏ, ਸੱਤ ਹੀ ਮਿਲ ਗਏ। 8, 9,
9,
9,
10,
10,
11, 12, 13,000 ਹੋ ਗਿਆ।
ਤੇ ਹਾਂਜੀ, ਠੀਕ।
13 ਦੀ ਵਿਕਿਆ ਜੀ, 13 ਦੇਤਾ ਬਾਈ। ਬਸ ਬਹੁਤ ਨੇ ਬਈ, ਚੌਂਦਾ ਰਹਿ।